ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ। ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਥਾਂਵ ਥਾਈਂ ਆਪਣਾ ਬੇਗਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਵੀ ਮੈਂ ਰਾਗ ਰੰਗ ਮਹਿਫਲਾਂ 'ਚ, ਗੀਤ ਵੈਣ ਪਾਉਣਗੇ ਤਰਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਮੈਖਾਰਾਂ ਨੂੰ ਮੈਖਾਨੇ ਵਿੱਚ, ਜਾਮ ਟੁੱਟ ਜਾਣਗੇ ਪੈਮਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਵੀ ਮੈਂ ਨਜ਼ਰਾਂ ਦੇ ਤੀਰ ਨੂੰ, ਤੀਰ ਟੁੱਟ ਜਾਣਗੇ ਨਿਸ਼ਾਨਾ ਮੈਨੂੰ ਰੋਏਗਾ। ਫਿਰ ਆਰਟਿਸਟ ਇਸ ਤਰ੍ਹਾਂ ਵੀ ਸੋਚਦਾ, ਸ਼ਾਇਰ ਵੀ ਸੋਚਦਾ ਕਿ ਇਹਨਾਂ ਨਾ ਉਮੀਦੀਆਂ 'ਚ ਇੱਕੋ ਤੇ ਉਮੀਦ ਏ। ਰਾਏਕੋਟੀ ਸਾਹਿਬ, ਇਹਨਾਂ ਨਾ ਉਮੀਦੀਆਂ 'ਚ ਇੱਕੋ ਤੇ ਉਮੀਦ ਏ, ਉਹ ਦੁਨੀਆ 'ਚ ਕੋਈ ਤਾਂ ਦੀਵਾਨਾ ਮੈਨੂੰ ਰੋਏਗਾ। ਦਿਲਦਾਰ ਯਾਰ ਕੋਈ ਨਹੀਂ, ਮਤਲਬ ਦੇ ਬੇਲੀ ਸਭ ਹੈ, ਮੁਸ਼ਕਿਲ ਦਾ ਯਾਰ ਕੋਈ ਨਹੀਂ। ਉਹ ਕੌਣ ਪੁੱਛਦਾ ਪਿੱਛੋਂ? ਅਸੀਂ ਉਹ ਬੰਦੇ ਜਿਨ੍ਹਾਂ ਨੇ ਮੁਹੰਮਦ ਰਫੀ ਸਭ ਤੋਂ ਵੱਡਾ, ਲੈ ਵੀ ਸਹੁੰ ਖਾ ਕੇ ਦੱਸਿਓ, ਮੁਹੰਮਦ ਰਫੀ ਤੋਂ ਵੱਡਾ ਗਵੱਈਆ ਹੋਇਆ ਹਿੰਦੁਸਤਾਨ 'ਚ? ਅਸੀਂ ਉਹ ਬੰਦੇ ਜਿਹਨੇ ਬੰਬੇ ਜਾ ਕੇ, ਤੁਸੀਂ ਵੀ ਵੇਖਿਆ ਹੋਣਾ, ਉਹਨਾਂ ਦੀ ਗੈਰੇਜ ਵਿੱਚ, ਉਹਨਾਂ ਦੇ ਘਰ, ਉਹਨਾਂ ਦੀ ਗੈਰੇਜ 'ਚ ਉਹਨਾਂ ਦੀਆਂ ਫੋਟੋ ਰੁਲੀ ਜਾਣ। ਮੈਂ ਚੁੱਕ ਕੇ ਪਲਕਾਂ ਨਾਲ ਸਾਫ਼ ਕੀਤੀਆਂ। ਆਹ ਭੈਣ ਜੀ ਨੇ ਵਾਲਾਂ ਜਿਹਾ ਦਾ ਜ਼ਿਕਰ ਕੀਤਾ, ਮੈਂ ਉਹਨਾਂ ਨਾਲ ਵੀ ਸਾਫ਼ ਕੀਤੀਆਂ। ਫਿਰ ਮੈਂ ਚੁੰਮਿਆ ਰਫੀ ਸਾਹਿਬ ਨੂੰ। ਤੇ ਬੱਚਿਆਂ ਨੇ ਸ਼ਾਗਿਰਦਾਂ ਦਾ ਫਰਜ਼ ਹੁੰਦਾ ਅਦਾ ਕਰਨਾ, ਲੇਕਿਨ ਉਹ ਫਰਜ਼ ਬੱਚੇ ਤਾਂ ਕਰ ਹੀ ਰਹੇ ਨੇ। ਬੇਟੇ ਬਾਹਰ ਕੈਨੇਡਾ ਤੋਂ ਆਏ ਆ, ਬੱਚੇ ਇਨ ਦਾ ਸੈਂਸ ਕਿ ਸ਼ਾਗਿਰਦਾਂ ਦੀ ਜ਼ਿਆਦਾ ਡਿਊਟੀ ਹੁੰਦੀ, ਪਰ ਐਸੇ ਵੀ ਲੋਕ ਆ, ਉਹ ਕਹਿੰਦੇ ਮੇਰਾ ਉੱਥੇ ਕੀ ਕੰਮ ਹੈ, ਮੇਰੇ ਲੜ ਗਈ ਹੈ ਉਹ ਗੱਲ। ਬੰਦੇ ਦਾ ਨਾਂ ਜ਼ਰੂਰ ਦੱਸਿਓ, ਉਹਨੂੰ ਕੰਮ ਦਈਏ, ਉਹਨੂੰ ਕੰਮ ਪਾਈਏ। ਪਾਤਰ ਸਾਹਿਬ ਵੀ ਨਹੀਂ ਰਹੇ ਯਾਰ, ਸਰਦੂਲ ਵੀ ਨਹੀਂ ਰਿਹਾ, ਮਾਣਕ ਵੀ ਚਲੇ ਗਿਆ। ਇਹ ਫਿਰ ਇਹਦਾ ਮਤਲਬ ਉਹੀ ਗੱਲ ਹੈ। ਮੈਂ ਹੁਣ ਸੋਚਦਾ ਸੀ ਸ਼ਰਧਾਂਜਲੀ ਕਿੱਦਾਂ ਦੇਵਾਂ। ਤੁਸੀਂ ਜ਼ੁਲਫਾਂ ਦੀ ਭੈਣ ਜੀ ਗੱਲ ਕੀਤੀ, ਕਹਿੰਦੇ ਕਿ کونپلیں پھر پھوٹ آئیں شاخ پر کہنا اسے، وہ نہ سمجھا ہے نہ سمجھے گا مگر کہنا اسے، وقت کا طوفان ہر ایک شے بہا کر لے گیا۔ ਕਿੱਥੋਂ ਲਿਆਈਏ? ਸਮੇਂ ਵਾਲੀ ਘੜੀ ਖੌਰੇ ਕਿਹੜੇ ਚੰਦਰੇ ਨੇ ਘੜੀ, ਇੱਕ ਪਲ ਮੁੜੇ ਨਾ ਪਿਛਾਂਹ। ਕਿੱਥੇ ਸਾਨੂੰ ਟੋਰਿਆ ਸੀ ਉਂਗਲੀ ਲਾ ਵੈਰੀਆ, ਕਿੱਥੇ ਸਾਡੀ ਛੱਡ ਗਿਓ ਬਾਂਹ। ਪਹਿਲਾਂ ਤੇਰੇ ਦਰ ਛੱਡੇ, ਫੇਰ ਤੇਰੇ ਘਰ ਛੱਡੇ, ਫੇਰ ਤੇਰਾ ਛੱਡਿਆ ਗਰਾਂ।
ਓਏ ਛਿੰਦਿਆ, ਫੇਰ ਅੱਜ ਚਿਰਾਂ ਪਿੱਛੋਂ ਅੱਖੀਆਂ ਦੇ ਥਲਾਂ ਵਿੱਚ ਹੰਝੂਆਂ ਦੀ ਵਗ ਪਈ ਚਨਾਹ। ਭੈਣ ਜੀ, ਜ਼ੁਲਫਾਂ ਹੁਣ ਕਿੱਥੋਂ ਲਿਆਈਏ? ਹੌਸਲਾ ਦੇਣ ਲਈ ਕਹੀ ਜਾਂਦੇ, 20 ਸਾਲ ਪਿੱਛੇ ਚਲ ਗਿਆ, ਪਤਾ ਸਾਨੂੰ ਅਸੀਂ ਬੁੱਢੇ ਹੋ ਚੁੱਕੇ ਆਂ ਬਕਾਇਦਾ। ਔਰ ਮੁੱਖ ਮੰਤਰੀ ਬਣੇ, ਉਹਨਾਂ ਦੀ ਵਜ਼ਾਰਤ ਦਾ ਸ਼ਿੰਗਾਰ ਨੇ। ਬੜਾ ਅੱਛਾ ਲੱਗਾ। ਇਹ ਡਾਕਟਰ ਵੀ ਨੇ, ਆਮ ਤੌਰ ਤੇ ਪੋਲਿਟਿਕਸ ਵਿੱਚ ਮਰੀਜ਼ ਹੀ ਦੇਖੇ ਜਾਂਦੇ ਨੇ, ਚਾਹੇ ਨਫਸੀਆਤੀ ਹੋਣ, ਚਾਹੇ, ਔਰ ਉਹਨਾਂ ਦੇ MLA ਸਾਹਿਬ ਵੀ। ਬਾਕੀ ਗੀਤਕਾਰਾਂ ਦੇ ਅਲੰਬਰਦਾਰ, ਮੀਰੇ ਕਾਰਵਾਂ ਸਰਦਾਰ ਬਾਬੂ ਸਿੰਘ ਮਾਨ ਮਰਾੜਾਂ ਵਾਲੇ ਤੇ ਗਵੱਈਆਂ ਦੇ ਮੀਰੇ ਕਾਰਵਾਂ, ਜਿਨ੍ਹਾਂ ਨੂੰ ਅੱਬਾ ਜੀ ਕਹਿ ਕੇ ਵੀ ਬੁਲਾਇਆ ਜਾਂਦਾ, ਮੁਹੰਮਦ ਸਦੀਕ ਸਾਹਿਬ ਤਸ਼ਰੀਫ ਫਰਮਾ ਨੇ। ਹੋਰ ਅੱਛੀ ਗੱਲ ਹੈ ਕਿ ਭੰਵਰਾ ਸਾਹਿਬ ਦੇ ਵੇਲੇ ਦੇ ਬਹੁਤ ਹੀ ਸੀਨੀਅਰ ਗੁਲੂਕਾਰਾ ਰਜਿੰਦਰ ਰਾਜਨ ਜੀ ਵੀ ਤਸ਼ਰੀਫ ਲੈ ਆਏ, ਐਸਾ ਸਬੱਬ ਹੈ। ਦੋਨੋਂ ਫਰਜ਼ੰਦ ਭਾਜੀ ਦੇ, ਛਿੰਦਾ ਜੀ ਦੇ ਤਸ਼ਰੀਫ ਫਰਮਾ ਨੇ। ਸਭ ਨੇ ਬਹੁਤ ਅੱਛੀਆਂ ਗੱਲਾਂ ਕੀਤੀਆਂ, ਜਿਵੇਂ ਜਿਵੇਂ ਕਿਸੇ ਦੀ ਅਟੈਚਮੈਂਟ ਹੁੰਦੀ ਹੈ, ਯਾਦ ਕੀਤਾ ਜਾਂਦਾ ਹੈ। ਮੇਰੀ ਕੈਫੀਅਤ ਅਜੀਬੋ ਗਰੀਬ ਉਹ ਗਾਣਾ ਕਿ मुझे तो होश नहीं, आप मशवरा दीजिए, कहाँ से छेड़ूं फसाना, कहाँ तमाम करूं। ਛਿੰਦਾ ਉਹ ਪੰਜਾਬੀਆਂ ਦਾ ਛਿੰਦਾ ਸੀ। ਛਿੰਦਾ ਮਤਲਬ ਹੁੰਦਾ ਲਾਡਲਾ। ਮੈਂ ਕਹਿੰਦਾ ਮੇਰਾ ਛਿੰਦਾ ਪੁੱਤ। ਉਹ ਸੰਗੀਤ ਦੇ ਹਵਾਲੇ ਨਾਲ, ਆਪਣੀ ਆਵਾਜ਼ ਦੇ ਹਵਾਲੇ ਨਾਲ, ਪਹਿਰਾਵੇ ਦੇ ਹਵਾਲੇ ਨਾਲ ਤੇ ਜਾਣੇ ਹੀ ਜਾਂਦੇ ਸਨ, ਲੇਕਿਨ by nature, as a person, ਇੱਕ ਇਨਸਾਨੀਅਤ ਜਿਹਦੇ ਚ ਕੁੱਟ-ਕੁੱਟ ਕੇ ਭਰੀ ਹੈ, ਛੋਟਿਆਂ ਨੂੰ ਸੀਨੇ ਲਾਉਣ ਵਾਲਾ, ਵੱਡਿਆਂ ਦਾ ਇਹਤਰਾਮ ਕਰਨ ਵਾਲੇ, ਐਸੇ ਫਨਕਾਰ ਕਦੀ ਕਦੀ ਪੈਦਾ ਹੁੰਦੇ। ਸਾਡਾ ਕੰਮ ਗੱਲਾਂ ਗੁੱਲਾਂ ਹੀ ਕਰਨਾ ਹੈ, ਲੇਕਿਨ ਕਦੀ ਕਦੀ ਇਸ ਤਰ੍ਹਾਂ ਦੀ ਕੈਫੀਅਤ ਹੋ ਜਾਂਦੀ ਹੈ ਜਦੋਂ ਅਸੀਂ ਗਾਣਾ, ਇੱਕ ਸਿੰਗਰ ਨੂੰ ਜਦੋਂ ਪਤਾ ਲੱਗਦਾ ਕਿ ਲੈ ਵੀ ਗਾਣਾ ਗਾਉਣਾ, ਉਹਨੂੰ ਖੁਸ਼ੀ ਹੁੰਦੀ ਹੈ।
ਫੇਰ ਵਰਡਿੰਗ ਪੜ੍ਹਦਾ, ਉਹਨੂੰ ਹੋਰ ਖੁਸ਼ੀ ਹੁੰਦੀ ਹੈ, ਫੇਰ ਤਰਜ਼ ਬਣਦੀ ਹੈ, ਫੇਰ ਸਟੂਡੀਓ ਜਾਂਦਾ, ਜਦੋਂ ਓਕੇ ਹੁੰਦਾ, ਬੜੀ ਖੁਸ਼ੀ ਹੁੰਦੀ, ਵੀਡੀਓ ਸ਼ੀਡੀਓ ਬਣ ਜਾਏ। ਅੱਜ ਮੈਨੂੰ ਸਮਝ ਹੀ ਨਹੀਂ ਲੱਗ ਰਹੀ کہ زندگی میں ایسے مقام بھی آتے ہیں جب خوشی کی بھی خوشی نہیں ہے۔ زندگی میں ایسے مقام بھی۔ سارا عالم گوش بر آواز ہے، آج کن ہاتھوں میں دل کا ساز ہے۔ چھپ گیا وہ سازِ ہستی چھوڑ کر، اب تو بس آواز ہی آواز ہے۔ ਕਿਹੜੇ ਲਫ਼ਜ਼ਾਂ ਨਾਲ ਯਾਦ ਕਰੀਏ? ਕਹਿੰਦੇ ਨਾ, ਨਹੀਂ ਓ ਲੱਭਣੇ ਲਾਲ ਗਵਾਚੇ, ਮਿੱਟੀ ਨਾ ਫਰੋਲ ਜੋਗੀਆ। ਹਾਂ, ਕਿਸੇ ਨੇ ਲਿਖਿਆ ਸੀ ਕਿ گئے دنوں کا سراغ لے کے کدھر سے آیا، کدھر گیا وہ؟ عجیب مانوس اجنبی تھا، سب کو حیراں کر گیا وہ۔ وہ ہجر کی رات کا ستارہ، وہ ہم سخن ہم نفس ہمارا، سدا رہے اس کا نام پیارا، سنا ہے کل رات مر گیا وہ۔ ਤੋਬਾ, ਅਜੀਬੋ ਗਰੀਬ ਮੁਕਾਮ ਹੁੰਦਾ ਹੈ। ਨੁਸਰਤ ਖਾਨ ਨੇ ਗਾਇਆ ਸੀ, ਕਿਸੇ ਦਾ ਯਾਰ ਨਾ ਵਿਛੜੇ, ਲੱਕ ਟੁੱਟ ਜਾਂਦਾ। ਤੇ ਇਹੋ ਜਿਹੇ ਬੰਦੇ ਜਿਹੜੇ ਸਾਰੇ ਪੰਜਾਬੀਆਂ ਦਾ ਯਾਰ ਹੋਵੇ, ਛਿੰਦਾ ਹੋਵੇ, ਜਦੋਂ ਉਹ ਵਿਛੜਦਾ ਤੇ ਫਿਰ ਇਸ ਤਰ੍ਹਾਂ ਹੀ ਸੀ ਉਦਣ ਆਲਮ। ਜਿਤਨੀ ਦੇਰ ਆਪਾਂ ਜ਼ਿੰਦੇ ਇਸ ਤਰ੍ਹਾਂ ਹੀ ਰਹਾਂਗੇ, ਅਸੀਂ ਉਹਨਾਂ ਨੂੰ ਯਾਦ ਕਰਦੇ ਰਵਾਂਗੇ। ਇੱਕ ਚਿਤਵਣੀ ਜਿਹੀ, ਇੱਕ ਹੌਕਾ ਜਿਹਾ, ਇੱਕ ਕਸਕ ਜਿਹੀ ਜੋ ਬਖਸ਼ ਗਿਆ, ਉਹਨੂੰ ਲੈ ਕੇ ਮਰਾਂਗੇ। ਲੇਕਿਨ ਕਹਿੰਦੇ ਨਾ ਕਿ ਅੱਖਾਂ ਜਦੋਂ ਮੀਟੀਆਂ, ਜ਼ਮਾਨਾ ਮੈਨੂੰ ਰੋਏਗਾ, ਥਾਂਵ ਥਾਈਂ ਆਪਣਾ ਬੇਗਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਵੀ ਮੈਂ ਰਾਗ ਰੰਗ ਮਹਿਫਲਾਂ 'ਚ, ਗੀਤ ਵੈਣ ਪਾਉਣਗੇ, ਤਰਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਮੈਖਾਰਾਂ ਨੂੰ ਮੈਖਾਨੇ ਵਿੱਚ, ਜਾਮ ਟੁੱਟ ਜਾਣਗੇ, ਪੈਮਾਨਾ ਮੈਨੂੰ ਰੋਏਗਾ। ਮਿਲਿਆ ਨਾ ਜਦ ਵੀ ਮੈਂ ਨਜ਼ਰਾਂ ਦੇ ਤੀਰ ਨੂੰ, ਤੀਰ ਟੁੱਟ ਜਾਣਗੇ, ਨਿਸ਼ਾਨਾ ਮੈਨੂੰ ਰੋਏਗਾ। ਫਿਰ ਆਰਟਿਸਟ ਇਸ ਤਰ੍ਹਾਂ ਵੀ ਸੋਚਦਾ, ਸ਼ਾਇਰ ਵੀ ਸੋਚਦਾ ਕਿ ਇਹਨਾਂ ਨਾਉਮੀਦੀਆਂ 'ਚ ਇੱਕੋ ਤੇ ਉਮੀਦ ਏ। ਰਾਏਕੋਟੀ ਸਾਹਿਬ, ਇਹਨਾਂ ਨਾਉਮੀਦੀਆਂ 'ਚ ਇੱਕੋ ਤੇ ਉਮੀਦ ਏ, ਉਹ ਦੁਨੀਆ 'ਚ ਕੋਈ ਤਾਂ ਦੀਵਾਨਾ ਮੈਨੂੰ ਰੋਏਗਾ। ਐ ਲੋਗੋ, ਐ ਮੇਰੇ ਮਿਹਰਬਾਨੋ, ਕੱਲੀ ਕੱਲੀ ਕੁਰਸੀ ਤੇ ਬੈਠੇ ਸਭ ਤੋਂ ਸਿਆਣੇ ਲੋਕੋ, ਕਿਹੜੇ ਲਫ਼ਜ਼ਾਂ ਨਾਲ ਉਹਨੂੰ ਸ਼ਰਧਾਂਜਲੀ ਦਈਏ?
ਮੈਂ اوہناں نوں بہت اک ڈسٹینس توں دیکھیا، پڑھدے سن۔ ਉੱਚੜਾ ਬੁਰਜ ਲਾਹੌਰ ਦਾ ਜਦੋਂ ਗਾਉਂਦਾ, ਜਦੋਂ ਜਿਉਣਾ ਮੋੜ ਗਾਉਂਦੇ, ਜਦੋਂ ਊਠਾਂ ਵਾਲੇ ਬਲੋਚ, ਤਾਂ ਬਹੁਤ ਹੀ اوہ ساڈے ਅੰਦਾਜ਼ ਦਾ ਗਾਣਾ ਸੀ। ਇਸ ਕਰਕੇ ਮਾਣਕ ਸਾਹਿਬ ਨੇ ਕਲੀਆਂ ਕਮਾਲ ਗਾਈਆਂ। ਮਾਣਕ ਸਾਹਿਬ ਵੀ ਬਾਕਮਾਲ ਬੰਦੇ ਸੀ, ਇੱਕੋ ਹੀ ਸੀ, ਉਹ ਵਾਹਦ ਸੀ। ਲੇਕਿਨ ਜਦੋਂ ਫਿਰ ਛਿੰਦਾ ਸਾਹਿਬ ਸ਼ੁਰੂ ਹੋਏ ਤੇ ਲੱਗਾ ਵੀ ਇੰਜ ਵੀ ਹੁੰਦਾ ਕੰਮ। ਜਿੱਦਾਂ ਕੋਈ ਸਰਦੂਲ ਸਿਕੰਦਰ ਆਉਂਦਾ, ਤੁਰ ਜਾਂਦਾ, ਤੇ ਫਿਰ ਹੰਸ ਹੰਸ ਰਾਜ ਵੀ ਕੋਟ ਦੀਆਂ ਪੈੜਾਂ ਪਾ ਕੇ ਤੁਰ ਜਾਂਦਾ। ਇਹ ਕੰਪੈਰੀਜ਼ਨ ਜਿਹੇ ਹੁੰਦੇ ਰਹਿੰਦੇ ਆ। ਪਰ ਦੁਨੀਆ ਫਨਾ ਦਾ ਮਕਾਨ ਹੈ, ਸਭ ਨੇ ਚਲੇ ਜਾਣਾ। ਲੇਕਿਨ ਕਹਿੰਦੇ ਕਿ وہ تو خوشبو ہے، ہواؤں میں بکھر جائے گا، وہ تو خوشبو ہے، ہواؤں میں بکھر جائے گا، مسئلہ تو پھول کا ہے، پھول کدھر جائے گا؟ ہاں، پھول کدھر جائے گا؟ اج ਥੀਏਟਰ ਨਾਲ ਵਾਬਸਤਾ, ਸੰਗੀਤ ਨਾਲ ਵਾਬਸਤਾ, ਸ਼ਾਇਰੀ ਨਾਲ ਵਾਬਸਤਾ, ਪੱਤਰਕਾਰਤਾ ਨਾਲ, ਕਿਹੜਾ ਸ਼ੋਬਾ ਆ ਜਿਹੜਾ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਨਹੀਂ ਆਏ? ਬੜੀ ਅੱਛੀ ਗੱਲ ਇਹਨਾਂ ਨੇ ਕੀਤੀ, ਮਾਨ ਸਾਹਿਬ ਨੇ, ਕਿ ਸ਼ਾਗਿਰਦ ਤਾਂ ਉਹੀ ਹੈ ਨਾ ਜਿਹੜਾ ਆਪਣੇ ਉਸਤਾਦ ਨੂੰ ਯਾਦ ਕਰੇ। ਸ਼ਾਗਿਰਦ ਭਾਵੇਂ ਘੱਟ ਹੀ ਹੋਣ, ਯਾਰ ਇੱਕ ਅੱਧਾ ਸੇਖੋਂ ਵਰਗਾ ਚਾਹੀਦਾ ਜੀ। ਹਾਂ, ਆਹ ਨੇ ਹਰਪ੍ਰੀਤ ਸੇਖੋਂ ਸਾਹਿਬ, ਇਹ ਸਾਰਿਆਂ ਨੂੰ ਕ੍ਰੈਡਿਟ ਦੇਈ ਜਾਂਦੇ ਆ। ਹੁਣ ਮੇਰੇ ਵਰਗਾ ਬੰਦਾ, ਮੈਂ ਮਾਈਕ ਤੇ ਖੜਾ ਹੋ ਕੇ ਗਾ ਹੀ ਸਕਦਾ ਜਾਂ ਵੀਡੀਓ ਅੱਗੇ ਮਾਈਮਿੰਗ ਕਰ ਸਕਦਾ, ਉਹਨੂੰ ਯਾਦ ਕਰ ਸਕਦਾ। ਬਾਕੀ ਸਾਰੇ ਐਫਰਟਸ ਗਾਣਾ ਲਿਖਣ ਤੋਂ ਲੈ ਕੇ A to Z ਇਹਨਾਂ ਨੇ ਕੀਤੇ। ਇਸ ਕਰਕੇ ਕਹਿੰਦੇ ਨੇ, ਯਾਰ ਯਾਰ ਸਭ ਹੈ, ਦਿਲਦਾਰ ਯਾਰ ਕੋਈ ਨਹੀਂ। ਮਤਲਬ ਦੇ ਬੇਲੀ ਸਭ ਹੈ, ਮੁਸ਼ਕਿਲ ਦਾ ਯਾਰ ਕੋਈ ਨਹੀਂ। ਉਹ ਕੌਣ ਪੁੱਛਦਾ ਪਿੱਛੋਂ? ਅਸੀਂ ਉਹ ਬੰਦੇ ਜਿਨ੍ਹਾਂ ਨੇ ਮੁਹੰਮਦ ਰਫੀ ਸਭ ਤੋਂ ਵੱਡਾ, ਲੈ ਵੀ ਸਹੁੰ ਖਾ ਕੇ ਦੱਸਿਓ, ਮੁਹੰਮਦ ਰਫੀ ਤੋਂ ਵੱਡਾ ਗਵੱਈਆ ਹੋਇਆ ਹਿੰਦੁਸਤਾਨ 'ਚ? ਅਸੀਂ ਉਹ ਬੰਦੇ ਜਿਹਨੇ ਬੰਬੇ ਜਾ ਕੇ, ਤੁਸੀਂ ਵੀ ਵੇਖਿਆ ਹੋਣਾ, ਉਹਨਾਂ ਦੀ ਗੈਰੇਜ ਵਿੱਚ, ਉਹਨਾਂ ਦੇ ਘਰ, ਉਹਨਾਂ ਦੀ ਗੈਰੇਜ 'ਚ ਉਹਨਾਂ ਦੀਆਂ ਫੋਟੋ ਰੁਲੀ ਜਾਣ। ਮੈਂ ਚੁੱਕ ਕੇ ਪਲਕਾਂ ਨਾਲ ਸਾਫ਼ ਕੀਤੀਆਂ। ਆਹ ਭੈਣ ਜੀ ਨੇ ਵਾਲਾਂ ਜਿਹਾ ਦਾ ਜ਼ਿਕਰ ਕੀਤਾ, ਮੈਂ ਉਹਨਾਂ ਨਾਲ ਵੀ ਸਾਫ਼ ਕੀਤੀਆਂ। ਫਿਰ ਮੈਂ ਚੁੰਮਿਆ ਰਫੀ ਸਾਹਿਬ ਨੂੰ। ਤੇ ਬੱਚਿਆਂ ਨੇ ਸ਼ਾਗਿਰਦਾਂ ਦਾ ਫਰਜ਼ ਹੁੰਦਾ ਅਦਾ ਕਰਨਾ, ਲੇਕਿਨ ਉਹ ਫਰਜ਼ ਬੱਚੇ ਤਾਂ ਕਰ ਹੀ ਰਹੇ ਨੇ। ਬੇਟੇ ਬਾਹਰ ਕੈਨੇਡਾ ਤੋਂ ਆਏ ਆ, ਬੱਚੇ ਇਨ ਦਾ ਸੈਂਸ ਕਿ ਸ਼ਾਗਿਰਦਾਂ ਦੀ ਜ਼ਿਆਦਾ ਡਿਊਟੀ ਹੁੰਦੀ, ਪਰ ਐਸੇ ਵੀ ਲੋਕ ਆ, ਉਹ ਕਹਿੰਦੇ ਮੇਰਾ ਉੱਥੇ ਕੀ ਕੰਮ ਹੈ? ਮੇਰੇ ਲੜ ਗਈ ਹੈ ਉਹ ਗੱਲ। ਬੰਦੇ ਦਾ ਨਾਮ ਜ਼ਰੂਰ ਦੱਸਿਓ।
اوہنوں کم دئیے، اوہنوں کم پائیے۔ آہو، اوہنوں کی اے۔ اچھا، اوہ چلو، اینی وے، پاتر ਸਾਹਿਬ ਵੀ ਨਹੀਂ رہے ਯਾਰ، سردول وی نہیں رہیا، مانک وی چلے گیا۔ ایہہ فیر ایہدا مطلب ہے اوہی گل اے۔ میں ہن سوچدا ਸੀ ਸ਼ਰਧਾਂਜਲੀ کداں دیواں۔ تسیں ਜ਼ੁਲਫਾਂ ਦੀ ਭੈਣ ਜੀ ਗੱਲ کیتی، کہندے کہ کونپلیں پھر پھوٹ آئی شاخ پر کہنا اسے، وہ نہ سمجھا ہے نہ سمجھے گا مگر کہنا اسے، وقت کا طوفان ہر اک شے بہا کر لے گیا۔ کتھوں لیائیے؟ ਸਮੇਂ ਵਾਲੀ ਘੜੀ ਖੌਰੇ ਕਿਹੜੇ ਚੰਦਰੇ ਨੇ ਘੜੀ, ਇੱਕ ਪਲ ਮੁੜੇ ਨਾ ਪਛਾਂ। ਕਿੱਥੇ ਸਾਨੂੰ ਟੋਰਿਆ ਸੀ ਉਂਗਲੀ ਲਾ ਵੈਰੀਆ, ਕਿੱਥੇ ਸਾਡੀ ਛੱਡ ਗਏ ਬਾਂਹ। ਪਹਿਲਾਂ ਤੇਰੇ ਦਰ ਛੱਡੇ, ਫੇਰ ਤੇਰੇ ਘਰ ਛੱਡੇ, ਫੇਰ ਤੇਰਾ ਛੱਡਿਆ ਗਰਾਂ। ਓਏ ਛਿੰਦਿਆ ਫੇਰ ਅੱਜ ਚਿਰਾਂ ਪਿੱਛੋਂ ਅੱਖੀਆਂ ਦੇ ਥਲਾਂ ਵਿੱਚ ਹੰਝੂਆਂ ਦੀ ਵਗਦੀ ਚਨਾਹ। ਭੈਣ ਜੀ, ਜ਼ੁਲਫਾਂ ਹੁਣ ਕਿੱਥੋਂ ਲਿਆਈਏ? ਹੌਸਲਾ ਦੇਣ ਲਈ ਕਹੀ ਜਾਂਦੇ, 20 ਸਾਲ ਪਿੱਛੇ ਚਲ گیا، ਪਤਾ ਸਾਨੂੰ ਅਸੀਂ ਬੁੱਢੇ ਹੋ ਚੁੱਕੇ آں ਬਾਕਾਇਦਾ। دل کے خزانے کو غالب یہ خیال اچھا ہے۔ کونپلیں پھر پھوٹ آئی شاخ پر کہنا اسے، وہ نہ سمجھا ہے نہ سمجھے گا مگر کہنا اسے، وقت کا طوفان ہر ایک شے بہا کر لے گیا، ہو گئی ہے تنہا کتنی رہگزر کہنا اسے۔ سندھو صاحب، ਸ਼ੇਰ ਸੁਣنا۔ رس رہا ہو خون، رس رہا ہو خون دل سے لب مگر ہنستے رہے، کر گیا برباد مجھ کو یہ ہنر کہنا اسے۔ ਟਾਈਮ ਐਸਾ ਹੈ، ਪਾਤਰ ਸਾਹਿਬ ਨੇ ਇੱਕ ਆਵਾਜ਼ ਦਿੱਤੀ ਸੀ ਕਿਸੇ ਆਪਣੇ ਮਹਿਬੂਬ ਨੂੰ। ਮੈਂ ਪਾਤਰ ਸਾਹਿਬ ਦਾ ਆਹ ਗਾਣਾ ਤਾਂ ਆਪਾਂ ਸੁਣਾ ਆ, ਹੁਣ ਦੁਬਾਰਾ ਫਿਰ ਸੁਣ ਲਾਂਗੇ। ਸੇਖੋਂ ਸਾਹਿਬ ਤੁਹਾਡਾ ਦੇਣਾ ਨਹੀਂ ਦੇ ਸਕਦੇ। ਪਾਤਰ ਸਾਹਿਬ ਨੇ ਇੱਕ ਲਿਖਿਆ ਸੀ, ਦੋ ਲਾਈਨਾਂ ਮੈਂ ਸੁਣਾ ਸਕਦਾ? ਉਹ ਛਿੰਦਾ ਜੀ ਲਈ ਮੈਂ ਉਹਨਾਂ ਦੇ ਨਾਂ ਹੀ ਕਰਦਾ। ਦੇਖੋ ਕੈਸਾ ਇਤਫਾਕ, ਇਤਫਾਕ ਦੇਖੋ ਭੈਣ ਜੀ, ਸੁੱਖੀ ਭੈਣ ਜੀ, ਪਾਤਰ ਸਾਹਿਬ ਨੇ ਲਿਖਿਆ ਔਰ ਅਸੀਂ ਅੱਜ ਉਹਦੇ ਸਾਰੇ ਯਾਰ ਇਹੀ ਕਹਿ ਰਹੇ ਹਾਂ ਜੋ ਪਾਤਰ ਸਾਹਿਬ ਨੇ ਲਿਖਿਆ। ਸੁਣੋ ਜ਼ਰਾ। ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ। ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ।
ਤੂੰ ਜੋ ਚੁੱਪ ਚੁੱਪ ਕੇ ਰੇਹ ਆਪਣੀ ਰੇਤ ਵਿੱਚ, ਰੇਤ ਵਿੱਚ, ਤੂੰ ਜੋ ਚੁੱਪ ਚੁੱਪ ਕੇ ਰੇਹ ਆਪਣੀ ਰੇਤ ਵਿੱਚ, ਰੇਤ ਵਿੱਚ, ਉਹਨਾਂ ਹੰਝੂਆਂ ਨਾਲ ਸਾਡੀਆਂ ਯਾਰੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਖਿਆਲ ਦੇਖਿਓ ਸ਼ਾਇਰ ਦਾ, ਪਰਵਾਜ਼ ਦੇਖਿਓ। ਆਹਾ। ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ, ਹੋ ਗਿਆ। ਡੁੱਬਦਾ ਸੂਰਜ ਹੋਰ ਵੀ ਸੋਹਣਾ ਹੋ ਗਿਆ, ਹੋ ਗਿਆ। ਭਾਹਾਂ ਤੇਰੇ ਵਿਛੜਨ ਜਿਹੀਆਂ ਮਾਰੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ। ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ, ਓਏ ਮੈਂ ਤੈਨੂੰ। ਕੱਲ੍ਹ ਨੂੰ ਫੇਰ ਚੜ੍ਹੇਗਾ ਸੂਰਜ ਸ਼ਹਿਰ ਵਿੱਚ, ਸ਼ਹਿਰ ਵਿੱਚ। ਕੱਲ੍ਹ ਨੂੰ ਫੇਰ ਚੜ੍ਹੇਗਾ ਸੂਰਜ ਸ਼ਹਿਰ ਵਿੱਚ, ਸ਼ਹਿਰ ਵਿੱਚ। ਜੇ ਸੱਜਣਾਂ ਦੇ ਘਰ ਦੀਆਂ ਖੁੱਲ੍ਹੀਆਂ ਬਾਰੀਆਂ, ਓ ਜੇ ਸੱਜਣਾਂ ਦੇ ਘਰ ਦੀਆਂ ਖੁੱਲ੍ਹੀਆਂ ਬਾਰੀਆਂ, ਤੇਰੀ ਚੁੱਪ ਨੇ ਚੀਰ ਹੀ ਲਈਆਂ ਤੇਰੀ ਚੁੱਪ ਨੇ ਚੀਰ ਹੀ ਲਈਆਂ ਸਾਰੀਆਂ। ਘਰ ਵਾਪਸ ਵੀ ਆਉਣਾ ਹੁੰਦਾ। ਮੈਂ ਤੈਨੂੰ ਆਵਾਜ਼ਾਂ ਬੜੀਆਂ ਮਾਰੀਆਂ, ਮੈਂ ਤੈਨੂੰ ਆਵਾਜ਼ਾਂ ਬੜੀਆਂ, ਓਏ ਮੈਂ ਤੈਨੂੰ ਆਵਾਜ਼ਾਂ ਬੜੀਆਂ, ਮੈਂ ਕਹਿਣਾ।